ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬਿਧਾਤੇ ਬਰਨਾਲੇ ਜ਼ਿਲ੍ਹੇ ਦੀ ਆ ਤੇ ਤਹਿਸੀਲ ਤਪੇ ਦੀ ਆ। ਗੱਲਬਾਤ ਬਾਈ ਨਾਲ ਕਰਾਵਾਂ, ਲੋਕਲ ਆਪਾਂ ਤੁਹਾਨੂੰ ਵੀਡੀਓ ਦਿਖਾਵਾਂ, ਕੋਈ ਵਪਾਰ ਦਾ ਕੰਮ ਨਹੀਂ। ਚੰਗੇ ਰਿਕਾਰਡ ਵਾਲੀ ਝੋਟੀ ਤੁਹਾਨੂੰ ਦਿਖਾ ਦਿਆਂਗੇ। ਇੰਨੇ ਕੁ ਪਸ਼ੂ ਬਾਈਆਂ ਦੇ ਘਰੇ ਰੱਖੇ ਹੋਏ ਆ, ਉਹਨਾਂ ਦੇ ਵਿੱਚੋਂ ਵਾਧੂ ਆ ਤੇ ਸੇਲ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਠੀਕ ਹੈ ਬਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
98760 85397।
98760 ਪਿੰਡ ਆਪਣਾ ਜੀ?
60 85397। ਬਿਧਾਤੇ ਜੀ।
ਜ਼ਿਲ੍ਹਾ ਆਪਾਂ ਨੂੰ?
ਪਿੰਡ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਪਾ ਜੀ।
ਤੇ ਵਪਾਰ ਦਾ ਕੰਮ ਤਾਂ ਕੋਈ ਆਪਣਾ ਹੈ ਨਹੀਂ?
ਨਹੀਂ ਨਹੀਂ, ਆਪਾਂ ਘਰੂ ਹੈ ਜੀ, ਘਰੂ ਕੰਮ।
ਓਕੇ, ਨਾਲ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਹਨਾ।
ਖੇਤੀ ਹਾਂ, ਬਸ ਪਸ਼ੂ ਘਰ ਦੇ ਹੀ ਪਸ਼ੂ ਆਪਣੇ ਸਾਰੇ।
ਓਕੇ ਤੇ ਓਕੇ ਜੀ। ਤੇ ਬਾਈ ਜਿਹੜੀ ਆਪਾਂ ਸਕਰੀਨ ਤੇ ਨੇੜੇ ਹੋ ਥੋੜਾ ਝੋਟੀ ਦੇਖੀ ਜਾਂਦੇ ਆ, ਪਲੂਣ ਤਾਂ ਸੂੰਦੀ ਉਹ ਤਾਂ ਪਤਾ ਹੀ ਆ।
ਹਾਂਜੀ, ਪਤਾ ਹੀ। ਹਾਂਜੀ,
ਤੇ ਬਾਈ ਜੀ ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ 22 ਤਰੀਕ ਨੂੰ ਦਿਨ ਪੂਰੇ ਹੋਣੇ ਬਾਈ।
ਮਾਂ ਦਾ ਕਿੰਨਾ ਕੁ ਦੁੱਧ ਸੀ ਇਹਦਾ?
ਮਾਂ ਦੇ 10-12 ਲੀਟਰ ਆਪਾਂ ਐਵੇਂ ਕਹਿੰਦੇ, ਪਹਿਲੇ ਸੂਏ ਵੇਚ ਕੇ ਬਸ ਅਗਲੇ ਸੇਵਾ ਤੇ ਯਾਰ।
10-12 ਲੀਟਰ। ਬਾਕੀ ਦੀ ਗੱਲ ਅਗਲੇ ਨੇ ਜੱਜਮੈਂਟ ਆਪਦੀ ਆਪ ਲਾਉਣੀ ਆ, ਸੇਵਾ ਕਰੂ, ਜੇ ਕੋਈ ਪੱਠੇ ਨਾ ਪਾਊਗਾ ਖੋਲਣੀ ਦੇ ਵਿੱਚ ਇਹਨੇ ਕੀ ਦੇਣਾ ਹਨਾ।
ਹਾਂ ਹਾਂ ਹਾਂ, ਤਾਂ ਹੀ
ਤੇ ਬਾਈ ਜੀ ਇਹਦੀ ਉਮਰ ਜੇ ਆਪਾਂ ਜੱਜਮੈਂਟ ਕਰ ਲਈਏ?
ਉਮਰ ਯਾਰ 3-4 ਕਦੇ ਹੋਊ ਯਾਰ, ਖੀਰੀ ਉਹ ਦੁੱਖ ਹੋਈ, ਚੌਗੀ ਹੋਈ ਪਈ ਆ।
ਹਾਂ ਓਕੇ, ਚੌਗੀ ਆ, ਮੂੰਹੋਂ ਚਾਰ ਦੰਦ, ਰੇ ਨਾਲ ਗੱਲ ਦੱਸੀ ਆ, ਵਧੀਆ ਗੱਲ ਹੈਗੀ ਇਹ।
ਹਾਂ ਚੌਗੀ, ਹਾਂ ਚਾਰ। ਹਾਂ
ਤੇ ਦੁੱਧ ਫਿਰ ਆਪਾਂ ਕਿੰਨੀ ਕੁ ਉਮੀਦ ਲਾ ਸਕਦੇ ਆ ਪਹਿਲੇ?
ਦੁੱਧ ਯਾਰ 12 ਲੀਟਰ ਕਿਵੇਂ ਲੇਵਾ ਕੱਢ ਦੂ ਲੇਵਾ ਵਾਲੇ, ਕੱਚੀ ਆ ਤਾਂ ਇਹਦਾ ਵੱਧ ਲੇਵੇ ਹਿਸਾਬ ਨਾਲ 12 ਲੀਟਰ ਦਾ ਚਾਹੀਦਾ ਸੀ।
ਖੋਲੋ ਜੀ, ਤੋਰਾ ਕਰਾਈਏ ਚੈੱਕ। ਬਾਕੀ ਇਹ ਸਾਂਭਣ ਪਾਲਣ ਦੀ ਕੋਈ ਕਸਰ ਨਹੀਂ ਛੱਡੀ ਹਨਾ।
ਹਾਂ ਸਾਹਮ ਹਾਂ
ਖੋਲੋ ਜੀ, ਤੋਰਾ ਕਰਾਈਏ ਚੈੱਕ ਇਹਦਾ। ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ ਇੱਕ ਨੰਬਰ। ਤੇ ਹੋਰ ਵੀਰੇ ਜਿਹੜੀ ਭਾਰ ਪਿੱਛੇ ਦੇ ਓਕੇ ਜਮਾ?
ਕੋਈ ਜਮਾ ਯਾਰ ਡਿੱਕੇ ਛੀਲ ਵਾਲੀ ਯਾਰ, ਲੈ ਮੂੰਹ ਕਿਵੇਂ ਮਰਜੀ ਇਹਦਾ, ਕਿਵੇਂ ਮਰਜੀ ਪੱਟ ਲੈ, ਕੋਈ ਕੋਹ ਮਰਜੀ ਲੈ, ਜਮਾ ਸੀਲ ਆ ਝੋਟੀਆਂ, ਐ ਨਹੀਂ ਵੀ ਉਹ।
ਓਕੇ ਓਕੇ, ਕਿਉਂਕਿ ਆਪਦੀ ਪਾਲੀ ਵੀ ਹੈ ਨਾ। ਤੇ ਜੇ ਆਪਾਂ ਗੱਲ ਕਰ ਲਈਏ ਚੰਗੀਆਂ ਝੋਟੀਆਂ ਚ ਆ ਗਈ, ਥਣ ਹਵਾਨਾ ਚੰਗਾ। ਤੇ ਦਿਨ ਕਿੰਨੇ ਬਾਕੀ ਆ ਬਾਈ ਜੀ? ਇਧਰ ਨੂੰ ਤੋਰ ਲਿਓ।
22 ਤਰੀਕ ਨੂੰ ਬਸ ਪੂਰੇ ਹੋਣਾ ਹੈ ਬਾਈ।
22 ਤਰੀਕ ਨੂੰ। ਓਕੇ, ਤੇ ਉੱਤੇ ਵੀ ਲੈ ਜੂ ਹਨਾ ਤੁਹਾਡੇ ਕਹਿੰਦੇ।
ਹਾਂ ਉੱਤੇ ਲੈ ਜੂ, ਹਫਤੇ ਵਾਂਗੂ ਲੈ ਜੂ ਯਾਰ ਉੱਤੇ।
ਅੱਜ ਵੀ ਲੇਵਾ ਚੰਗਾ ਤਿਆਰ ਕਰੀ ਫਿਰਦੀ ਆ ਨਾ।
ਹਾਂ ਤੇ ਵੱਲ ਤਿਆਰ ਕਰ।
ਆ ਦੇਖੋ ਜੀ, ਸਾਈਜ਼ ਚੰਗੀਆਂ ਝੋਟੀਆਂ ਚ ਆ ਗਈ, ਕਿਉਂਕਿ ਜੇ ਉਹਨੂੰ 6 ਦੰਦ ਹੋਣਾ ਤੇ ਚੰਗੀ ਬਣ ਜਾਣਾ। ਮੋੜ ਲਿਓ ਜੀ। ਤੇ ਥਣ ਪਹਿਲਣ ਵਾਲੇ ਨਹੀਂ ਹੈਗੇ ਹਨਾ। ਥਣ ਬਹੁਤ ਚੰਗਾ ਲੱਗਿਆ, ਚੰਗੇ ਥਣਾਂ ਦੀ ਆ ਗਈ, ਚੰਗੀ ਕੁਆਲਿਟੀ।
ਹਾਂ ਥਣ ਪੂਰਾ ਉਹ ਆ, ਥਾਂ ਚੰਗਾ ਦੀ ਬਈ।
ਪਿੱਠ ਪੁੜਾ ਆਪਾਂ ਤੁਹਾਨੂੰ ਫੇਰ ਦੱਸ ਦਈਏ, ਚੰਗੇ ਪਿੱਠ ਪੁੜੇ ਦੀ ਆ ਗਈ, ਚੰਗੇ ਸਿੰਗ ਦੀ ਆ ਗਈ। ਆਹ ਦੇਖੋ ਜੀ, ਥਣ ਲੇਵਾ ਪੂਰਾ ਸਾਫ਼। ਤੇ ਤਾਂ ਤੋਂ ਜੇ ਆਪਾਂ ਇਹਦੀ ਚੜਾਈ ਦੀ ਗੱਲ ਕਰ ਲਈਏ, ਚੰਗੀ ਚੜਾਈ ਹੈ ਝੋਟੀ ਦੀ। ਆਹ ਦੇਖੋ
ਸੀਲ ਯਾਰ ਠੰਡੀ ਕਿਵੇਂ ਮਰਜੀ, ਕਿਵੇਂ ਬੁੜੀ ਖੁੱਲੀ ਜਾਵੇ, ਕੋਈ ਚੱਕਰ ਨਹੀਂ ਯਾਰ।
ਓਕੇ, ਕਿਉਂਕਿ ਸਾਰੇ ਤੁਹਾਡੇ ਪਾਲਦੇ ਆ।
ਸਾਰੇ ਆਦੇ ਹਾਂ ਕਰਦੇ ਆ।
ਆਹ ਦੇਖੋ ਥਣ ਦੇਖੋ ਨੇੜੇ ਤੋਂ, ਕੁਆਲਿਟੀ ਥਣਾਂ ਦੀ ਚੈੱਕ ਕਰੋ। ਤੇ ਵੱਡੇ ਸਾਈਜ਼ ਚ ਆ ਗਈ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਨੀ ਆ। ਤੇ ਬਾਈ ਜਿਹੜੀ ਇਹਦੀ ਡਿਮਾਂਡ ਆ?
ਡਿਮਾਂਡ ਫੋਨ ਤੇ ਹੀ ਦੱਸ ਦਾਂਗੇ।
ਫੋਨ ਤੇ? ਓਕੇ, ਜਾਇਜ਼ ਹੋਊ ਜਮਾ, ਜਮਾ ਜਾਇਜ਼ ਹੋਊ।
ਹਾਂ ਫੋਨ ਹਾਂ ਜਾਇਜ਼ ਹੋਊ ਬਾਈ, ਬਾਹਲਾ ਨਹੀਂ।
ਬਾਈ ਕਹਿੰਦੇ ਵੀ ਫੋਨ ਤੇ ਕਰਾਂਗੇ ਤੇ ਹੋਊ ਜਮਾ ਜਾਇਜ਼। ਨੰਬਰ ਬਾਈ ਫੇਰ ਬੋਲਿਓ।
98760 85397।
ਪਿੰਡ ਆਪਣਾ ਬਿਧਾਤੇ, ਜ਼ਿਲ੍ਹਾ ਆਪਾਂ ਨੂੰ ਬਰਨਾਲਾ।
ਬਿਧਾਤੇ ਜੀ, ਜ਼ਿਲ੍ਹਾ ਬਰਨਾਲਾ।
ਇੱਕ ਝੋਟੀ ਸੀ ਪਲੂਣ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ।